ਮਾਮਲਾ ਜੀ ਬਸ ਇਹੀ ਆ, ਪਰਸੋਂ ਦੀ ਗੱਲ ਹੈ, ਐਤਵਾਰ ਦੀ, ਇੱਕ ਮੁੰਡਾ ਆ ਕੇ ਮੇਰੀ ਭੈਣ ਦੇ ਸਿਰ ਤੇ ਹੱਥ ਮਾਰ ਗਿਆ। ਉਹ ਧਮਕੀ ਦੇ ਗਿਆ ਸਾਨੂੰ ਕਿ ਤੁਹਾਨੂੰ ਦੇਖ ਲਾਂਗੇ। ਅਗਲੇ ਦਿਨ ਆ ਕੇ ਮੇਰੇ ਪਾਪਾ ਨੂੰ ਮਾਰ ਗਏ।
ਅੱਛਾ, ਪਹਿਲਾਂ ਇਹ ਤਾਂ ਦੱਸੋ ਇਹ ਮਾਮਲਾ ਹੈ ਕਿਹੜੇ ਮੁਹੱਲੇ ਦਾ, ਕਿੱਥੇ ਖੜੇ ਆਪਾਂ?
ਅਸੀਂ ਮਹਾਤਮਾ ਕਲੋਨੀ, ਗਲੀ ਨੰਬਰ ਇੱਕ।
ਇੱਕ ਨੰਬਰ ਗਲੀ 'ਚ ਖੜੇ ਆ। ਅੱਛਾ, ਜਿਹੜੀ ਕੁੱਟਮਾਰ ਹੋਈ ਆ, ਇੱਕ ਤੁਸੀਂ ਵੀਡੀਓ ਦਿਖਾ ਰਹੇ ਹੋ ਜਿਹੜਾ ਆਫ ਰਿਕਾਰਡ ਤੁਸੀਂ ਪਹਿਲਾਂ ਦੱਸਿਆ ਵਾ, ਵੀਡੀਓ 'ਚ ਇੱਕ ਬੰਦਾ ਇੰਜਰਡ ਆ, ਸੱਟਾਂ ਲੱਗੀਆਂ ਨੇ, ਕਾਫੀ ਖੂਨੋ ਖੂਨ ਹੋਇਆ, ਉਹ ਕੌਣ ਪਰਸਨ ਆ?
ਹਾਂਜੀ ਹਾਂਜੀ। ਮੈਂ ਉਹ ਮੇਰੇ ਫਾਦਰ ਸਾਹਿਬ ਨੇ।
ਫਾਦਰ ਸਾਹਿਬ ਨੇ। ਅੱਛਾ, ਫਾਦਰ ਸਾਹਿਬ ਦਾ ਕੀ ਰੋਲ ਸੀ ਤੁਹਾਡੇ ਦਾ?
ਫਾਦਰ ਸਾਹਿਬ ਤਾਂ ਬਸ ਘਰ ਵੱਲ ਭੱਜੇ, ਮੇਰੀ ਭੈਣ ਘਰੇ ਇਕੱਲੀ ਸੀ, ਉਹਨਾਂ ਨੂੰ ਡਰ ਸੀ ਘਰ ਨਾ ਵੜ ਜਾਣ, ਗੇਟ ਖੁੱਲ੍ਹਾ ਸੀ, ਬਸ ਇਸੇ ਚੱਕਰ 'ਚ ਉਹਨਾਂ ਨੂੰ ਰਸਤੇ 'ਚ ਹੀ ਫੜ ਲਿਆ।
ਨਹੀਂ, ਤੁਹਾਡੇ ਨਾਲ ਕੀ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਕੁੱਟਮਾਰ ਹੋਈ ਆ ਤੁਸੀਂ ਦੱਸ ਰਹੇ ਹੋ ਵੀ ਗਲੀ 'ਚ ਮੁੰਡੇ ਆਉਂਦੇ ਸੀ, ਤੁਹਾਡੇ ਨੂੰ ਕੋਈ ਪੁਰਾਣੀ ਖੁੰਦਕ ਸੀ, ਕੋਈ ਦੁਸ਼ਮਣੀ ਸੀ, ਤੇ ਤੁਹਾਡਾ ਫਿਰ ਕੀ ਰੋਲ ਸੀ ਇਹਦੇ ਵਿੱਚ, ਲੜਾਈ ਦੇ ਵਿੱਚ?
ਕੋਈ ਨਹੀਂ ਜੀ, ਸਾਡਾ ਬਸ ਇੱਕ ਕੁੜੀ ਸੀ, ਇਹ ਕੁੜੀ ਘ- ਇਹ ਕੁੜੀ ਦਾ ਘਰ ਆ, ਇਹ ਘਰ ਦੇ ਚੱਕਰ 'ਚ ਹੀ ਹੈ। ਇੱਥੇ ਕੁੜੀ ਰਹਿੰਦੀ ਸੀ, ਉਹਦਾ ਆਸ਼ਕ ਆਂਦਾ ਸੀ। ਉਹ ਆਸ਼ਕ ਨੇ ਇੱਕ ਦਿਨ ਮੇਰੀ ਭੈਣ ਦੇ ਸਿਰ 'ਤੇ ਹੱਥ ਮਾਰਿਆ। ਮੇਰੇ ਚਾਚੇ ਦੇ ਮੁੰਡੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਨੀ ਦੇਰ ਨੂੰ ਉਹਨਾਂ ਨੂੰ ਗਾਲਾਂ ਕੱਢਦੇ ਧਮਕੀ ਦਿੰਦਾ ਭੱਜ ਗਿਆ। ਉਸ ਦਿਨ ਤਾਂ ਉਹ ਆਇਆ ਨਹੀਂ, ਉਸ ਤੋਂ ਅਗਲੇ ਦਿਨ ਆ ਕੇ ਇਹ ਵਾਰਦਾਤ ਕਰ ਗਿਆ।
ਅੱਛਾ, ਯਾਨੀ ਕਿ ਸਾਰਾ ਮਾਮਲਾ ਪ੍ਰੇਮ ਸੰਬੰਧਾਂ ਦਾ ਇਹ ਹੈ।
ਹਾਂਜੀ।
ਅੱਛਾ, ਯਾਨੀ ਕਿ ਜਿਹਦੀ ਬਦਸਲੂਕੀ ਤੁਸੀਂ ਗੱਲ ਕਰ ਰਹੇ ਹੋ, ਤੁਹਾਡੀ ਜਿਹੜੀ ਭੈਣ ਆ, ਸਿਸਟਰ ਦੀ ਗੱਲ ਕਰਦੇ ਹੋ, ਉਹਦੇ ਨਾਲ ਕੀ ਬਦਸਲੂਕੀ ਕੀਤੀ ਮੁੰਡਿਆਂ ਨੇ?
ਉਹ ਤਾਂ ਉਹ ਤਾਂ ਅ, ਸ਼- ਸਾਡੇ ਸਮਾਨ ਪੈਸੇ ਦੇਣ ਆਇਆ ਸੀ ਬੰਦਾ, ਉਹ ਤੋਂ ਪੈਸੇ ਲੈ ਕੇ ਘਰ ਦੇ ਅੰਦਰ ਜਾ ਰਹੀ ਸੀ।
ਹੂੰ
ਉਹ ਤਾਂ ਅੰਦਰ ਨੂੰ ਜਾ ਰਹੀ, ਉਹਦੇ ਪਿੱਠ ਤੇ ਸਿਰ ਤੇ ਹੱਥ ਮਾਰਦਾ ਹੋਇਆ ਚਲਾ ਗਿਆ ਬਸ।
ਨਹੀਂ, ਨਾਲੇ ਤੁਸੀਂ ਕਹਿੰਦੇ ਰਿਲੇਸ਼ਨ ਇਸ ਕੁੜੀ ਦੇ ਨਾਲ ਆ ਤੇ ਛੇੜਛਾੜ ਤੁਹਾਡੀ ਕੁੜੀ ਨਾਲ ਕੀਤੀ ਆ।
ਉਹ ਤਾਂ ਜੀ ਬਸ ਆਪਣੇ ਘਰ ਦੇ ਅੰਦਰ ਜਾ ਰਹੀ ਸੀ, ਉਹ ਤਾਂ ਅੱਜ- ਲ- ਬਾਈਕ ਤੋਂ ਜਾਂਦੇ ਹੋਏ ਉਹਨੇ ਹੱਥ ਮਾਰਿਆ ਉਹਦੇ ਸਿਰ ਤੇ, ਤਾਂ ਹੀ ਤਾਂ ਉਹਨੂੰ ਰੋਕਿਆ ਕਿ ਤੇਰੀ ਮਤਲਬ ਕਰ ਕੀ ਰਿਹਾ ਤੂੰ।
ਅੱਛਾ, ਜਿਵੇਂ ਛੇੜ ਛੇੜਛਾੜ ਕਰਕੇ ਗਿਆ ਸੀ ਤਾਂ ਤੁਸੀਂ ਅ, ਉਹਨੂੰ ਰੋਕ ਕੇ ਉਹਨੂੰ ਪੁੱਛਿਆ ਸੀਗਾ?
ਹਾਂਜੀ। ਰੋਕਣ ਦੀ ਕੋਸ਼ਿਸ਼ ਕੀਤੀ, ਉਧਰੋਂ ਗਾਲਾਂ ਕੱਢਣ ਲੱਗਾ।
ਹੂੰ
ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹ ਧਮਕੀ ਦਿੰਦਾ ਹੋਇਆ ਮੋਟਰਸਾਈਕਲ ਤੇ ਦੋ ਮਿੰਟਾਂ 'ਚ।
ਅੱਛਾ, ਉਹ ਮੁੰਡਾ ਤੁਸੀਂ ਪਹਿਲਾਂ ਵੀ ਕਦੇ ਗਲੀ ਮੁਹੱਲੇ 'ਚ ਘੁੰਮਦਾ ਦੇਖਿਆ?
ਹਾਂ, ਪਹਿਲਾਂ ਵੀ ਇਹਨਾਂ ਦੇ ਘਰੇ ਛੇ ਵਜੇ ਸਵੇਰੇ ਫੜਿਆ ਗਿਆ ਇਹਨਾਂ ਦੇ ਘਰੇ। ਇਹਨਾਂ ਦੀ ਨਾਨੀ ਨਾਨਾ ਨੇ ਮਿਲ ਕੇ ਉਹਨੂੰ ਕੁੱਟਿਆ ਵੀ, ਮਾਮੇ ਨੇ ਮਿਲ ਕੇ ਸਾਰਿਆਂ ਨੇ।
ਹੂੰ ਅੱਛਾ, ਤੇ ਗਲੀ ਮੁਹੱਲੇ ਵਾਲਿਆਂ ਨੇ ਰੋਕ ਕੇ ਕਦੇ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇਕੱਲੇ ਪਰਿਵਾਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਹਨੂੰ?
ਕਦੇ ਅਸੀਂ ਕੁਛ ਮਤਲਬ ਹੀ ਨਹੀਂ ਰੱਖਿਆ ਸੀ, ਅਸੀਂ ਆਪਣੇ ਘਰ ਦੇ ਵਿੱਚ ਹੀ ਕੰਮ ਕੰਮ ਕਰਦੇ ਰਹਿੰਦੇ ਸੀ। ਉਹ ਤਾਂ ਉਸ ਦਿਨ ਮੇਰੀ ਭੈਣ ਨੇ ਜਦੋਂ ਹੱਥ ਮਾਰਿਆ ਤਾਂ ਮੇਰਾ ਭਰਾ, ਮੇਰੇ ਸਾਰੇ ਗਲੀ ਵਾਲੇ ਇਕੱਠੇ ਹੋਏ, ਉਹਨੂੰ ਬੋਲਣ ਲੱਗੇ, ਬਸ ਇਹ ਗੱਲ ਹੋਈ।
ਅੱਛਾ, ਯਾਨੀ ਕਿ ਖੁੰਦਕ ਦਾ ਮਾਰਾ ਕੇ ਕੁੱਟਮਾਰ ਕਰਕੇ ਗਿਆ ਵਾ।
ਹਾਂਜੀ।
ਅੱਛਾ, ਤਰੀਕ ਕਿੰਨੀ ਸੀ ਤੇ ਸਮਾਂ ਕੀ ਸੀ?
ਜਿਸ ਦਿਨ ਛੇੜ ਕੇ ਗਿਆ ਉਹ ਰਵੀਵਾਰ ਦਾ ਦਿਨ ਸੀ, ਤੇ ਜਿਸ ਦਿਨ ਖੁੰਦਕ ਕੱਢ ਕੇ ਗਏ ਐਤ ਐਤਵਾਰ ਅ, ਸੋਮਵਾਰ ਇੱਕ ਇੱਕ ਤਰੀਕ ਇੱਕ ਅਪ੍ਰੈਲ।
ਅੱਛਾ, ਤੇ ਜਦੋਂ ਮੁੰਡੇ ਆਏ ਕਿੰਨੇ ਕੁ ਬੰਦੇ ਸੀ ਔਰ ਕੀ ਕੁਛ ਹਥਿਆਰ ਸੀ, ਵੈਪਨ ਕੀ ਸੀ ਉਹਨਾਂ ਕੋਲ?
ਉਹ ਨੌ ਕੁ ਨੌ ਕੁ ਬਾਈਕ 'ਚ ਨੌ ਬਾਈਕਾਂ ਸੀਗੀਆਂ, ਇੱਕ ਬਾਈਕ 'ਤੇ ਤਿੰਨ ਤਿੰਨ ਮੁੰਡੇ ਸੀਗੇ। ਹਥਿਆਰ ਉਹਨਾਂ ਕੱਚ ਦੀ ਬੋਤਲਾਂ ਦੀ ਬੋਰੀਆਂ ਸੀਗੀਆਂ, ਕਿਰਪਾਨਾਂ, ਡਾਂਗਾਂ, ਹੋਰ ਪਤਾ ਨਹੀਂ ਕੀ ਕੀ ਲੈ ਕੇ ਆਏ, ਦਾਤ ਵੀ ਲੈ ਕੇ ਆਏ ਸੀ।
ਅੱਛਾ, ਐਵੀਡੈਂਸ ਮੌਕੇ ਦੇ ਉੱਤੇ ਕੀ ਘਟਨਾ ਤੇ ਮੌਕੇ ਦੇ ਉੱਤੇ ਹੋਰ ਆਈ ਵਿਟਨੈਸ ਕਿਹੜੇ ਸੀਗੇ?
ਵੀਡੀਓ ਹੈ ਮੇਰੇ ਕੋਲ। ਮ- ਮੇਰੀ ਮੰਮੀ ਮੰਮੀ ਦੇ ਸਾਹਮਣੇ ਦੀ ਗੱਲ ਹੈ।
ਅੱਛਾ, ਤੁਹਾਡੇ ਮਦਰ?
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
जी रेखा।
ਹਾਂਜੀ, ਅੱਛਾ, ਕੀ ਮਾਮਲਾ ਹੋਇਆ ਜਿਹੜਾ ਤੁਹਾਡੇ ਬੇਟੇ ਨੇ ਦੱਸਿਆ ਕਿ ਤੁਹਾਡੇ ਪਤੀ ਦੀ ਕੁੱਟਮਾਰ ਹੋਈ ਹੈ, ਤੁਹਾਡੀ ਬੇਟੀ ਨਾਲ ਕਿਸੇ ਨੇ ਕੋਈ ਛੇੜਖਾਨੀ ਕੀਤੀ?
कुछ नहीं हुआ, हम लोग घर में बैठे थे, बस ऐसे रोड पे जा रहे थे कपड़े सिलाने के लिए, देने के लिए। बस हम दोनों बड़े बस दुकान पे ही खड़े हुए। उसके बाद वो लोग इकट्ठा इधर ही को आ आने लगे। फिर मैं वो सोचा कि मे, मेरे घर में लड़की अकेली है, गेट खुला है, दौड़ के आने लगे कि गेट बंद कर लो, लड़की अकेली। मैं भी पीछे आई, बस वो आगे मेरी लड़की घर वाले को देखे, बस ऐसे ही कृपान मार दिए। बस चमकती हुई कृपान मैंने देखा और कुछ नहीं देखा।
अच्छा, आपके ऊपर भी हमला हुआ है?
मेरे
ਮੇਰੀ ਮੰਮੀ ਸਾਹਮਣੇ ਆ ਗਈ।
मैं तो चिल्ला रही थी कि मेरा कसूर क्या है, मेरी क्या लड़ाई है, मेरा न लेना न देना न कुछ। मेरे बंदे को उसी जगह गिरा दिया कृपान मार के।
अच्छा, अभी आपके पति कहाँ पे हैं?
सी एम सी हॉस्पिटल में।
हाँ, तो आप सिविल पे नहीं लेके गए उनको?
लेके गए थे, वहाँ पे हटा दिए, कहते ले जाओ।
हम्म। क्या बोल के हटा दिए?
मैं बाहर थी, सब मेरे रिश्तेदार परिवार के थे।
ਕਹਿੰਦੇ ਕਹਿੰਦੇ ਕਿ ਇਹਨਾਂ ਨੂੰ ਲੈ ਜਾਓ।
ਅੱਗੇ ਆ ਕੇ ਦੱਸੋ। ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਦੱਸੋ ਜੀ।
ਸਰ, ਉਹ ਕਹਿੰਦੇ ਇਹਨਾਂ ਨੂੰ ਲੈ ਜਾਓ, ਮਤਲਬ ਕਿ ਸੀਐਮਸੀ ਹਸਪੀਟਲ।
ਸੀਰੀਅਸ ਸੀ ਜ਼ਿਆਦਾ?
ਹਾਂਜੀ, ਸੀਰੀਅਸ ਸੀਗੇ।
ਤੇ ਕਿੱਦਾਂ ਗੱਡੀ 'ਚ ਕੀ ਕਾਹਦੇ 'ਚ ਪਾ ਕੇ ਲੈ ਕੇ ਗਏ ਸੀ ਤੁਸੀਂ?
ਸਾਡੇ ਕੋਲ ਜੀ ਸਾਡੀ ਗੱਡੀ ਵੀ ਭੰਨ ਗਏ ਸੀ, ਉਹ ਤਾਂ ਗੱਡੀ ਦੇ ਉਸੇ ਗੱਡੀ 'ਚ ਅਸੀਂ ਲੈ ਗਏ।
ਅੱਛਾ, ਜਿਹੜੇ ਬੰਦੇ ਤੁਸੀਂ ਕਹਿੰਦੇ ਕੁੱਟਮਾਰ ਕੀਤੀ, ਉਹ ਕੋਈ ਬੰਦਿਆਂ ਦੀ ਪਛਾਣ ਪਛੂਣ ਹੋਈ? ਕਦੇ ਪਹਿਲਾਂ ਗਲੀ ਮੁਹੱਲੇ 'ਚ ਘੁੰਮਦੇ ਦੇਖੇ? ਕਿਹੜੇ ਏਰੀਏ ਦੇ ਬੰਦੇ ਨੇ ਉਹ?
ਸਰ ਸਰ ਉਹ ਗੇੜੇ ਮਾਰਦੇ ਰਹਿੰਦੇ ਆ।
ਅੱਛਾ,
ਉਹ ਜਿਹੜਾ ਇੱਕ ਮੁੰਡਾ ਇਹਨਾਂ ਨੂੰ ਮਿਲਣ ਆਉਂਦਾ ਏ, ਉਹ ਉਹਨਾਂ ਨੂੰ ਅਸੀਂ ਦੇਖਿਆ ਏ, ਉਹ ਗੇੜੇ ਮਾਰਦੇ ਹੁੰਦੇ, ਸਾਰੀ ਗਲੀ ਨੇ ਦੇਖਿਆ ਸਰ, ਉਹ ਗੇੜੇ ਮਾਰਦਾ ਹੁੰਦਾ ਏ।
ਹੂੰ,
ਉਦਣ ਕੀ ਹੋਇਆ ਐਤਵਾਰ ਨੂੰ,
ਹਾਂਜੀ ਹਾਂਜੀ, ਦੱਸੋ ਜੀ।
ਉਦਣ ਐਤਵਾਰ ਨੂੰ ਕੀ ਹੋਇਆ, ਉਹ ਸ਼ਾਮ ਦਾ ਵੇਲਾ, ਮੈਂ ਕੰਮ ਤਿੰਨ ਕੁ ਵਜੇ ਕੰਮ ਤੋਂ ਆਇਆ ਸੀਗਾ, ਆ ਕੇ ਸੁੱਤਾ ਆ ਕੇ ਤੇ ਥੋੜੀ ਦੇਰ ਬਾਅਦ ਉਹ ਮੁੰਡਾ ਇਦਾਂ ਮਤਲਬ ਕਿ ਹੱਥ ਮਾਰ ਕੇ ਗਿਆ, ਮੁੰਡੇ ਨੇ ਰੋਕ ਲਿਆ। ਉਹ ਗਾਲਾਂ ਕੱਢਦਾ ਕੱਢਦਾ ਭੱਜ ਗਿਆ ਇੱਧਰ ਤੇ ਕਹਿੰਦਾ ਮੈਂ ਘੰਟੇ 'ਚ ਵਾਪਸ ਆਉਣਾ, ਫਿਰ ਮਜ਼ਾ ਚਖਾਨਾ ਤੁਹਾਨੂੰ। ਉਹ
ਯਾਨੀ ਕਿ ਦੱਸਿਆ ਤਾਂ ਮਾਰਾ ਵੀ ਮੈਨੂੰ ਘੇਰਿਆ ਕਿਉਂ, ਮੈਨੂੰ ਰੋਕਿਆ ਕਿਉਂ?
ਹਾਂਜੀ, ਕਹਿੰਦਾ ਤੁਸੀਂ ਰੋਕਦੇ ਪਏ ਹੋ, ਕੋਈ ਨਾ ਮੈਂ ਆਉਣਾ ਵਾਪਸ, ਫਿਰ ਰੋਕ ਕੇ ਦਿਖਾਈਓ। ਤੇ ਇਹਨਾਂ ਧਮਕੀਆਂ ਦਿੰਦਾ ਹੋਇਆ ਇੱਧਰ ਨੂੰ ਗਿਆ ਏ, ਇੱਧਰੋਂ ਨਿਕਲ ਕੇ। ਉਸ ਤੋਂ ਬਾਅਦ ਸਰ ਉਹ ਉਸ ਦਿਨ ਨਹੀਂ ਆਇਆ, ਉਹ ਦੂਜੇ ਦਿਨ ਆਇਆ ਨੌ ਸਾਢੇ ਸਾਢੇ ਨੌ ਵਜੇ, ਸਾਢੇ ਨੌ ਸੈਂਤੀ ਕੀ ਛੱਤੀ ਤੇ।
ਹਾਂਜੀ।
ਉਹਨੇ ਇੱਕ ਮਿੰਟ ਆ ਕੇ ਇੱਕ ਦੋ ਮਿੰਟ ਲਾਏ ਆ, ਪਹਿਲਾਂ ਬੋਤਲਾਂ ਬਾਤਲਾਂ ਮਾਰੀਆਂ, ਇੱਥੋਂ ਸ਼ੁਰੂ ਕੀਤੀਆਂ, ਉੱਥੇ ਤੱਕ ਮਾਰਦੇ ਗਏ, ਉੱਧਰ ਮਾਰਦੇ ਗਏ। ਉਸ ਤੋਂ ਬਾਅਦ ਕਾਰ ਖੜੀ ਸੀ, ਕਾਰ ਭੰਨਤੀ। ਭਾਜੀ ਮੇਰੇ ਭੱਜੇ ਆਏ, ਭਰਾ ਸਾਡੇ, ਉਹ ਭੱਜੇ ਅੱਗੇ ਆਏ ਨੇ, ਉਹਨਾਂ ਦੇ ਉਹਨਾਂ ਨੇ ਨਾ ਕੋਈ ਗੱਲ ਨਾ ਕੋਈ ਬਾਤ, ਉਹਨਾਂ ਨੇ ਸਿੱਧੇ ਦਾਤ ਮਾਰਨੇ ਸ਼ੁਰੂ ਕਰਤੇ, ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ।
ਅੱਛਾ, ਇੰਨੀ ਪਛਾਣ ਹੈਗੀ ਸੀ ਉਹਨਾਂ ਨੂੰ ਵੀ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਸਾਨੂੰ?
ਨਹੀਂ ਸਰ ਨਹੀਂ, ਉਹਨਾਂ ਦੇ ਅੱਗੇ ਕੋਈ ਵੀ ਆ ਜਾਂਦਾ ਉਹਨਾਂ ਨੇ ਮਾਰ ਦੇਣਾ ਸੀਗਾ, ਉਹਨਾਂ ਦੇ ਸਿਰ ਤੇ ਭੂਤ ਸਵਾਰ ਸੀ।
ਹੂੰ। ਅੱਛਾ, ਹੁਣ ਤੁਸੀਂ ਉਦੋਂ ਬਾਅਦ ਫਿਰ ਥਾਣੇ ਕੰਪਲੇਂਟ ਦਿੱਤੀ ਹੈ ਕਿਤੇ?
ਹਾਂਜੀ ਹਾਂਜੀ ਸਰ, ਟਿੱਬਾ ਰੋਡ ਥਾਣੇ।
ਕਿਹੜੇ ਥਾਣੇ ਕੰਪਲੇਂਟ? ਟਿੱਬਾ ਰੋਡ ਥਾਣੇ ਦਿੱਤੀ ਹੈ। ਅੱਛਾ, ਪੁਲਿਸ ਨੇ ਕੀ ਤੁਹਾਡੀ ਦਰਖਾਸਤ ਲਿਖੀ ਹੈ?
ਹਾਂਜੀ ਹਾਂਜੀ।
ਐਕਸ਼ਨ ਕੀ ਲਿਆ ਪੁਲਿਸ ਨੇ?
ਐਕਸ਼ਨ ਸਰ, ਉਹ ਪੁਲਿਸ ਆਪਣੀ ਕਾਰਵਾਈ ਕਰਦੀ ਪਈ ਆ ਸਰ, ਵਧੀਆ ਨੇ।
ਤੁਸੀਂ ਕਹਿੰਦੇ ਆ ਸੰਡੇ ਦਾ ਇਨਸੀਡੈਂਟ ਆ ਤੇ ਹਾਲੇ ਤੱਕ ਕੋਈ ਬੰਦੇ ਪੁਲਿਸ ਨੇ ਅਰੈਸਟ ਕੀਤੇ? ਕਿਹੜੀ ਕਿਹੜੀ ਧਾਰਾ ਲਾਈ? ਕੋਈ ਐਫ I R the copy ਆ ਤੁਹਾਡੇ ਕੋਲ?
ਨਹੀਂ ਸਰ, ਕਾਪੀ ਨਹੀਂ ਹਲਾ ਹੈਗੀ, ਕਾਪੀ ਉਹਨਾਂ ਕੋਲ ਹੀ ਆ, ਦੇ ਦੇਣਗੇ ਅੱਜ।
ਅੱਛਾ, ਫਿਰ ਤੁਸੀਂ ਅੱਜ ਹੁਣ ਪ੍ਰੈਸ ਬੁਲਾਈ ਆ, ਅੱਜ ਫੇਰ ਸਾਰਾ ਮਹੱਲਾ ਇਕੱਠਾ ਕੀਤਾ, ਜਿੱਦਾਂ ਦੇਖ ਸਕਦੇ ਹੋ ਵੀ ਇੱਦਾਂ ਲੋਕ ਖੜੇ ਨੇ।
ਹੂੰ।
ਹੁਣ ਤੁਹਾਡੀ ਮੰਗ ਕੀ ਆ ਮੇਨ ਇਨਸਾਫ ਦੀ?
ਮੰਗ
ਸਰ ਸਾਡਾ ਭਰਾ ਸੀਰੀਅਸ ਆ, ਸਾਨੂੰ ਹਸਪੀਟਲ ਸਾਡੇ ਕੋਲ ਤਾਂ ਖਰਚਾ ਵੀ ਨਹੀਂ ਹੈਗਾ ਅਸੀਂ ਆਪਣੇ ਭਰਾ ਤੇ ਪੈਸੇ ਲਾ ਦਈਏ।
ਜਿੰਨਾ ਸੀਗਾ ਉਹਨਾਂ ਲਾਤਾ।
ਜੋ ਸੀਗੇ ਉਹ ਆਪਰੇਸ਼ਨ 'ਚ ਲੱਗ ਗਏ।
दो ढाई लाख रुपए वहाँ पे लग चुके हैं जी, अभी और भी पैसे जमा करवाने हैं।
ਇਹ ਵੀ ਭਰਾ ਸੀਗੇ।
ਅੱਛਾ, ਮੌਕੇ ਤੇ ਜਿਹੜਾ ਤੁਸੀਂ ਕਹਿੰਦੇ ਮੁੰਡੇ ਦੇ ਨਾਲ ਵਾਰਦਾਤ ਹੋਈ ਆ, ਜਿਹੜਾ ਮੁੰਡੇ ਨੇ ਫੜਿਆ ਸੀ, ਉਹ ਮੁੰਡਾ ਕਿੱਥੇ ਹੈਗਾ ਮੌਕੇ ਤੇ?
नहीं, वो मौके पे नहीं आएगा यहाँ पे जी। सर मैं तो गया हुआ था कहीं पे, वो फैक्ट्री में नाइट लगी हुई थी, तो वो आए यहाँ पे, आके उन्होंने ग- सबकी तोड़ फोड़ की और जो हमारे राजकुमार भाई हैं उनको उनके साथ मारपीट की है जी, उसके सर में दांत मारा बगैर मतलब कि उनका कोई रोल नहीं है जी किसी चीज़ में भी। वो तो सिर्फ अपने घर की सेफ्टी के लिए आए थे यहाँ पे, वे गुड़िया घर पे अकेली है। जैसे मेरे को भी फैक्ट्री पता चला, पिछली गली में फैक्ट्री है मेरी जी, कि घर पे वारदात हो रही है, तब तक मैं आया। उन्होंने जी यहाँ पे हमारी बाइक खड़ी थी, गड्डी खड़ी थी, मेरी गड्डी खड़ी थी, सारी गड्डी के शीशे तोड़े हुए हैं जी। गड्डी तो अभी उसी गली में खड़ी है पीछे वाली में जी, तो सारी गड्डी के शीशे टूटे हुए हैं जी। हमारे पास एम्बुलेंस का टाइम नहीं था कि एम्बुलेंस को बुलाएं, टूटी हुई गड्डी से ही उनको लेके सिविल हॉस्पिटल गए वहाँ पे हमारे। हम तो यही चाहते हैं कि इनको इंसाफ मिले, जल्द से जल्द इंसाफ मिले जी।
ਇਨਸਾਫ ਮਿਲੇ ਸਰ,
ਬਿਲਕੁਲ, ਇਹ ਬਹੁਤ ਮਾੜੀ ਗੱਲ ਆ ਜੀ ਇਹਨਾਂ ਦੇ ਬੱਚਿਆਂ ਵਾਸਤੇ। ਬੱਚੇ ਹੈਗੇ ਅਠਾਰਾਂ ਵੀਹ ਸਾਲ ਦੇ ਸਾਰੇ ਮੁੰਡੇ ਆ ਜੀ। ਇਹ ਅੱਠ ਨੌ ਮੋਟਰਸਾਈਕਲ ਆਏ ਜਿਨ੍ਹਾਂ 'ਚ ਕਹਿੰਦੇ ਪੱਚੀ ਤੀਹ ਬੰਦੇ ਸੀ ਲਗਭਗ ਜੀ, ਤੇ ਪੱਚੀ ਤੀਹ ਨੇ ਮੁੰਡੇ। ਰਾਜਕੁਮਾਰ ਦਾ ਕੋਈ ਕਸੂਰ ਨਹੀਂ ਹੈਗਾ, ਮਿਸਤਰੀ ਦਾ ਕੰਮ ਕਰਦਾ ਜੀ। ਇਹ ਕੰਮ ਕਰਦਾ ਤੇ ਇਹ ਤਾਂ ਆਪਣੇ ਘਰੇ ਆਉਂਦਾ ਪਿਆ, ਦੁਕਾਨ ਤੋਂ ਕਰਿਆਨੇ ਦੁਕਾਨ ਤੋਂ ਘਰੇ ਆਉਂਦਾ ਸੀਗਾ ਜੀ। ਆਉਂਦੇ ਆਉਂਦੇ ਮੂਹਰੇ ਅੱਗੇ ਉਹਨਾਂ ਦੇ ਮੁੰਡਿਆਂ ਤੇ ਆ ਗਿਆ, ਉਹਨੇ ਇਹਨਾਂ ਨੂੰ ਕਿਰਪਾਨਾਂ ਨਾਲ ਵੱਢ ਸੱਟਿਆ, ਦਾਤ ਸੀ, ਡੰਡੇ ਸੀ, ਸਾਰਾ ਕੁਝ ਸੀਗਾ ਜੀ ਇਹਨਾਂ ਕੋਲ।
ਯਾਨੀ ਕਿ ਲੜਾਈ ਕਿਸੇ ਦੀ ਗੱਲ ਕਿਸੇ ਦੇ ਪੈ ਗਈ।
ਹਾਂਜੀ, ਕੁੜੀ ਦੀ ਲੜਾਈ ਸੀਗੀ, ਗੱਲ ਰਾਜੂ ਵਿਚਾਰੇ ਗਰੀਬ ਬੰਦੇ ਤੇ ਪੈ ਗਈ।
ਇੱਕ ਕੁੜੀ ਉਹਨਾਂ ਦੀ ਹੀ ਆ, ਰਾਜੂ ਭਾਈ ਦੀ।
ਹਾਂਜੀ, ਤੇ ਇਹਨਾਂ ਦੀ ਕੁੜੀ ਦੇ ਉਹ ਭੁਲੇਖੇ ਨਾਲ ਇਹਨਾਂ ਨੂੰ ਫੜ ਲਿਆ, ਕਹਿੰਦੇ ਖਰੇ ਉਹੀ ਮੁੰਡਾ ਆਇਆ ਜਾਣੀ ਕਿ। ਹਾਂਜੀ ਹਾਂਜੀ।
ਅੱਛਾ, ਤੇ ਹੁਣ ਤੁਸੀਂ ਪਰਿਵਾਰ ਦੇ ਨਾਲ ਖੜੇ ਹੋ, ਕਿੱਦਾਂ ਦੀ ਨਿਆਂ ਦੀ ਪਰਿਵਾਰ ਮੰਗ ਕਰ ਰਹੇ ਹੋ?
ਇਨਸਾਫ ਹੋਣਾ ਚਾਹੀਦਾ, ਰਾਜੂ ਇਹਨਾਂ ਦਾ ਠੀਕ ਹੋਣਾ ਚਾਹੀਦਾ ਜੀ। ਕਾਰਵਾਈ ਵੱਧ ਤੋਂ ਵੱਧ ਹੋਣੀ ਚਾਹੀਦੀ ਉਹਨਾਂ ਤੇ ਮੁੰਡਿਆਂ ਤੇ, ਜਿਹੜੇ ਲੋਫਰਪੁਣਾ ਕਰਦੇ ਆ, ਘੁੰਮਦੇ ਆ ਜਾਣੀ ਕਿ ਆਵਾਰਾ ਕਰਦੀ, ਉਹਨਾਂ ਤੇ ਜਾਣੀ ਕਿ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ ਜੀ।
ਸਰ ਕੋਈ ਕੋਈ ਨੰਬਰ ਪਲੇਟ ਨਹੀਂ ਸਰ ਮੋਟਰਸਾਈਕਲਾਂ ਤੇ, ਕੋਈ ਉੱਦਾਂ ਨਹੀਂ, ਐਦਾਂ ਘੁੰਮਦੇ ਨੇ, ਇੱਥੋਂ ਇੰਨੀ ਤੇਜ਼ ਨਿਕਲਦੇ ਨੇ ਸਰ, ਜੇ ਕੋਈ ਬੱਚਾ ਸਾਡਾ ਆ ਜਾਵੇ ਨਾ ਮੂਹਰੇ, ਬਚੂਗਾ ਨਹੀਂ।
ਅੱਛਾ, ਇਹ ਤੁਹਾਡੇ ਕੋਲ ਜਿਹੜੀ ਤੁਸੀਂ ਰਿਕਾਰਡਿੰਗ ਦਿਖਾ ਰਹੇ ਹੋ ਜਾਂ ਦੱਸ ਰਹੇ ਹੋ, ਸੀਸੀਟੀਵੀ ਵੀ ਲੱਗੇ ਉਹਨਾਂ 'ਚ ਵੀ ਕਿਤੇ ਰਿਕਾਰਡ ਰਿਕੂਡ ਹੋਇਆ ਕਿਸੇ ਦਾ?
ਹਾਂਜੀ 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 ਸਰ, ਸਾਰਾ ਕੁਝ ਕਢਾਇਆ ਏ, ਐਸ ਐਚ ਓ ਸਾਹਿਬ ਨੂੰ ਦੇ ਦਿੱਤਾ।
ਸਾਰੀ ਵੀਡੀਓ ਫੁਟੇਜ ਦੇ ਦਿੱਤੀ ਤੇ ਪੁਲਿਸ ਨੇ ਹੁਣ ਫਿਰ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਕੋਈ?
ਹਾਂਜੀ ਹਾਂਜੀ, ਸਾਰਿਆਂ ਨੂੰ ਦੇਤੀ। ਹਾਂਜੀ ਹਾਂਜੀ, ਉਹ ਆਪਣੀ ਪੁਲਿਸ ਭਾਜੀ ਉਹ ਵਧੀਆ ਬੰਦੇ ਨੇ, ਕਾਰਵਾਈ ਆਪਣੀ ਕਰਦੇ ਪਏ ਨੇ।
ਆਪਣੇ?
ਸਤਿ ਸ਼੍ਰੀ ਅਕਾਲ ਸਰ, ਐਸਐਚਓ ਟਿੱਬਾ ਬੋਲਦੇ ਆ ਜੀ?
ਹਾਂਜੀ ਹਾਂਜੀ, ਬੋਲੋ ਜੀ।
ਹਾਂ ਬਾਈ ਜੀ, ਮੈਂ ਚੈਨਲ Desh Duniya ਤੋਂ ਅਰਵਿੰਦਰ ਜੋਤੀ ਗੱਲ ਕਰਦਾ ਜੀ, ਪੱਤਰਕਾਰ।
ਹਾਂਜੀ ਹਾਂਜੀ ਬਾਈ ਜੀ।
ਐਸਐਚਓ ਸਾਹਿਬ, ਇੱਕ ਇੱਕ ਤਰੀਕ ਦਾ ਮਾਮਲਾ ਜੀ, ਮਹਾਤਾ ਇਨਕਲੇਵ 'ਚ ਕੋਈ ਕੁੱਟਮਾਰ ਹੋਈ ਹੈ ਜੀ ਕਿਸੇ ਬੰਦੇ ਦੀ।
ਹਾਂਜੀ ਹਾਂਜੀ।
ਸਰ, ਉਸ ਮਾਮਲੇ ਦੇ ਬਾਰੇ ਜਾਣਕਾਰੀ ਲੈਣੀ ਸੀਗੀ ਸਰ, ਕੇਸ ਬਾਰੇ।
ਉਹ ਐਫ ਆਈ ਆਰ ਦਰਜ ਹੋ ਗਈ ਬ੍ਰਦਰ, ਉਹਨਾਂ ਦੇ ਬੇਟੇ ਦੇ ਬਿਆਨ ਤੇ ਹੋ ਗਈ ਸੀ।
ਓਕੇ
ਕੱਲ੍ਹ ਐਫ ਆਈ ਆਰ ਦਰਜ ਹੋ ਗਈ ਸੀ। ਹਾਂਜੀ।
ਓਕੇ, ਤੇ ਸਰ ਘਟਨਾ ਦਾ ਕੀ ਘਟਨਾਕ੍ਰਮ ਸਰ ਕੀ ਹੋਇਆ ਸੀਗਾ, ਕੀ ਮਾਮਲਾ ਕੀ ਸੀ ਸਾਰਾ ਇਹ?
ਉਹ ਦੋਸ਼ੀਆਂ ਦੀ ਪੜਤਾਲ ਕਰ ਰਹੇ ਹਾਂ। ਹਾਂਜੀ। ਯਾਰ ਕੋਈ ਲੜਕੀ ਲੁੜਕੀ ਦਾ ਮੈਟਰ ਹੀ ਸੀਗਾ, ਉਹਦੇ ਬਿਹਾਫ ਤੇ ਹੀ ਕੁੱਟਮਾਰ ਹੋਈ ਆਪਸ 'ਚ ਇਹਨਾਂ ਦੀ।
ਅੱਛਾ ਜੀ।
ਹਾਂ।
ਤੇ ਬੰਦਾ ਕਿੱਦਾਂ ਜੀ ਉਹਨਾਂ ਦੇ ਫਾਦਰ ਸਰ?
ਜਿਹੜਾ ਮੁੰਡੇ ਦੋਸ਼ੀ ਪਾਰਟੀ ਉਹ ਹਲੇ ਐਡਮਿਟ ਹੀ ਨੇ, ਹਸਪੀਟਲ 'ਚ ਨੇ।
ਓਕੇ।
ਹਾਂਜੀ।
ਅੱਛਾ, ਉਹਨਾਂ ਨੇ ਕੋਈ ਸਟੇਟਮੈਂਟ ਵਗੈਰਾ ਤਾਂ ਨਹੀਂ ਦਿੱਤੀ ਹਲੇ?
ਉਹਦੇ ਬੇਟੇ ਦੇ ਬਿਆਨ ਤੇ ਦਿੱਤਾ ਜੀ ਪਰਚਾ।
ਤੇ ਕਿੰਨੇ ਸਰ ਬੰਦਿਆਂ ਤੇ ਹੋਈ ਐਫ ਆਈ ਆਰ?
ਉਹ ਇੱਕ ਬਾਈ ਨੇਮ ਆ ਜੀ, ਬਾਕੀ ਨਾਮ ਮਾਲੂਮ ਨੇ।
ਅਹ ਕਦੋਂ ਹੋਈ ਸਰ ਐਫ ਆਈ ਆਰ ਇਹ?
ਕੱਲ੍ਹ ਹੋਈ ਹੈ ਜੀ।
ਕੱਲ ਹੋਈ ਆ। ਤੇ ਸਰ ਕੋਈ ਫਿਰ ਬੰਦਾ ਬੰਦਾ ਫੜਿਆ ਸਰ ਪੁਲਿਸ ਨੇ ਹਲੇ?
ਹਾਂਜੀ। ਨਹੀਂ, ਆਪਾਂ ਰੇਡਾਂ ਕਰ ਰਹੇ ਹਾਂ ਯਾਰ, ਹਜੇ ਉਹ ਬੰਦਿਆਂ ਦੇ ਫੋਨ ਫਾਨ ਬੰਦ ਆ ਰਹੇ ਨੇ, ਲੱਭੇ ਨਹੀਂ ਘਰੇ ਤਾਂ।
ਪੁੱਛਣਾ ਸੀਗਾ ਕੋਈ।
ਕੁੜੀ ਖੜੀ ਸੀਗੀ ਮੰਨ ਲਾ ਬਾਹਰ, ਬਸ ਉਹਦੇ ਐਂ ਸਿਰ 'ਚ ਲੱਪੜ ਜਿਹਾ ਮਾਰ ਗਿਆ, ਜਿਵੇਂ ਆਪਾਂ ਜਵਾਕ ਦੇ ਮਾਰ ਜਾਂਦੇ ਹੁੰਦੇ ਹਾਂ।
ਜੀ।
ਤਾਂ ਖੜੇ ਉਹਦੇ ਭਰਾ ਨੇ ਗੁੱਸਾ ਕਰਿਆ, ਕਹਿੰਦਾ ਵੀ ਤੂੰ ਇਹ ਕਿਉਂ ਕਰਿਆ ਬਾਈ, ਤੇ ਤੂੰ ਤੂੰ ਮੈਂ ਮੈਂ ਹੋ ਗਈ, ਗੱਲ ਵੱਧ ਗਈ।
ਹਾਂਜੀ ਹਾਂਜੀ। ਉਹ ਕਹਿੰਦਾ ਜੀ ਕੋਈ ਮਾੜੀ ਨੀਤ ਨਾਲ ਕਰਕੇ ਗਿਆ ਵਾ, ਵੈਸੇ ਏਦਾਂ ਇੱਕ ਤਾਂ ਸਹਿ ਸੁਭਾਅ ਹੁੰਦਾ ਨਾ ਕਿ ਨੀਤ।
ਨਹੀਂ, ਏਦਾਂ ਤਾਂ ਯਾਰ ਹੁਣ ਕੁਛ ਵੀ ਬਣਾ ਲਓ, ਜਦੋਂ ਉਹਦਾ ਉਹਦੇ ਨਾਲ ਕੋਈ ਲੱਲ ਖੱਖੇ ਨਹੀਂ, ਉਹਦੀ ਬਣਦੀ ਕਿਸੇ ਹੋਰ ਕੁੜੀ ਨਾਲ।
ਹਾਂਜੀ। ਹਾਂਜੀ।
ਮਾੜੀ ਨੀਅਤ ਵਾਲੀ ਤਾਂ ਫਿਰ ਸਾਡੇ ਕੋਲ ਐਪਲੀਕੇਸ਼ਨ ਨਾ ਆਈ ਫਿਰ ਉਸ ਤੋਂ ਪਹਿਲਾਂ, ਜਦੋਂ ਮੰਨ ਲਓ ਪਹਿਲ ਉਹਦੇ ਗੱਲ ਹੋਈ ਸੀ, ਫਿਰ ਉਹਦੇ ਦਰਖਾਸਤ ਦੇ ਕੇ ਜਾਂਦੇ ਨਾ।
ਹਾਂ, ਕਿਉਂ? ਜੀ ਜੀ। ਜੀ।
ਹੁਣ ਤਾਂ ਗੱਲਾਂ ਕਹਿਣ ਨੂੰ ਤਾਂ ਕੋਈ ਬੰਦਾ ਕੁਛ ਹੀ ਕਹੀ ਜਾਂਦਾ।
ਓਕੇ ਓਕੇ ਓਕੇ।
ਹਾਂ।
ਯਾਨੀ ਕਿ ਸਾਰਾ ਝਗੜਾ ਇਹ ਵਿਵਾਦ ਉੱਥੋਂ ਹੀ ਸ਼ੁਰੂ ਹੋਇਆ ਜੀ ਇਹ?
ਬਿਲਕੁਲ ਬਿਲਕੁਲ, ਉੱਥੋਂ ਸ਼ੁਰੂ ਹੋਇਆ ਜੀ।
ਚਲੋ, ਤੇ ਸਰ ਇਹਦੀ ਐਫ ਆਈ ਆਰ ਦੀ ਕਾਪੀ ਵਗੈਰਾ ਫਿਰ ਅਹ, ਕਿਹਨਾਂ ਕੋਲ ਮਿਲੂਗਾ?
ਹਾਂ
ਈਓ ਸਾਹਿਬ ਕੋਲੋਂ ਜੀ?
ਹਾਂ, ਇਹ ਤੋਂ ਲੈ ਲਓ।